ਕਿੰਨੇ ਕੁ ਅਵਾਰਡ ਲੈ ਚੁੱਕੇ ਤੇ ਅੱਗੇ ਕਾਹਦੀ ਤਿਆਰੀ ਚੱਲ ਰਹੀ, ਉਹ ਵੀ ਦੱਸੋ ਸਾਡੇ ਦਰਸ਼ਕਾਂ
ਸਰ, ਅਵਾਰਡ ਹਾਫ ਸੈਂਚਰੀ ਕੰਪਲੀਟ ਹੋ ਚੁੱਕੀ ਹੈ ਤੇ ਕਰਮਵੀਰ ਚੱਕਰ ਪੁਰਸਕਾਰ ਵੀ ਮਿਲ ਚੁੱਕਿਆ ਮੈਨੂੰ। ਤੁਸੀਂ ਇੱਕ ਅਚੀਵਮੈਂਟ ਕਰ ਸਕਦੇ ਹੋ, ਇੱਕ ਪ੍ਰਾਪਤੀ ਕਰ ਸਕਦੇ ਹੋ, ਤਾਂ ਉਹਦੇ ਵਾਂਗੂ 100 ਹੋਰ ਕਰ ਸਕਦੇ ਹੋ। ਇੱਦਾਂ ਦੇ ਫਰਿਸ਼ਤੇ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਮਿਲਣਗੇ।
ਹਾਂਜੀ, ਮੇਰਾ ਇੱਕ ਮੋਟਿਵ ਆ ਕਿ ਮੈਂ ਓਲੰਪਿਕ ਤੱਕ ਪਹੁੰਚਣਾ ਆ ਅਤੇ UPSC clear ਕਰਕੇ ਜਿੱਦਾਂ ਸਾਡੇ DC ਸਾਹਿਬ ਆ ਹਿਮਾਂਸ਼ੂ ਅਗਰਵਾਲ ਜੀ, ਮੈਂ ਉਹਨਾਂ ਵਾਂਗੂ ਬਣਨਾ ਚਾਹੁੰਦੀ ਹਾਂ। ਆਪਣਾ ਕਦੀ ਵੀ ਹਿੰਮਤ ਨਾ ਹਾਰੋ, ਕਿਉਂਕਿ ਹਰ ਇੱਕ ਹੁੰਦਾ ਹੈ ਜਿੱਦਾਂ ਸਪੋਰਟ ਕਰਨ ਵਾਲੇ ਬਹੁਤ ਜਾਣੇ ਆ, ਪਰ ਥੱਲੇ ਸੁੱਟਣ ਵਾਲੇ ਉਹ ਤੋਂ ਜ਼ਿਆਦੇ ਆ। ਅਸੀਂ ਉਹਨਾਂ ਨੂੰ ਪਿੱਛੇ ਛੱਡ ਕੇ ਜਿਹੜੇ ਸਪੋਰਟਿਵ ਆ ਸਾਡੇ, ਉਹਨਾਂ ਨੂੰ ਅੱਗੇ ਲੈ ਕੇ ਸਾਨੂੰ ਉਹਨਾਂ ਨਾਲ ਚੱਲਣਾ ਚਾਹੀਦਾ ਆ ਅਤੇ ਆਪਣੇ ਆਪ ਨੂੰ ਕਦੀ ਵੀ ਨੀਵਾਂ ਜਾਂ ਥੱਲੇ ਸੁੱਟਿਆ ਨਹੀਂ ਮਹਿਸੂਸ ਕਰਨਾ ਚਾਹੀਦਾ।
ਨੂੰ। ਕਿ ਮਿਹਨਤ ਕਰੋ ਤਾਂ ਫਲ ਜਿਹੜਾ ਹੈ ਪ੍ਰਮਾਤਮਾ ਜ਼ਰੂਰ ਦੇ ਦਿੰਦਾ ਏ। ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਤੁਸੀਂ ਅਕਸਰ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹੋ, ਤਾਂ ਅੱਜ ਜਿਹੜਾ ਏ ਉਹਨਾਂ ਨਾਲ ਮਿਲਾਨ ਜਾ ਰਹੇ। ਅੱਗੇ ਵੀ ਤੁਹਾਨੂੰ ਰੂਬਰੂ ਕਰਵਾਇਆ ਏ ਕੁੰਵਰ ਅੰਮ੍ਰਿਤਵੀਰ ਸਿੰਘ ਤੇ ਨਾਲ ਜਪਰੂਪ ਕੌਰ, ਜਿਨ੍ਹਾਂ ਨੇ ਬੜਾ Punjab ਦਾ ਨਾਮ ਰੋਸ਼ਨ ਕੀਤਾ ਤੇ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ। ਅੱਜ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਜਿਹੜਾ ਏ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੋ ਬੜੀ ਮਾਣ ਵਾਲੀ ਗੱਲ ਆ ਜੀ, ਐਦਾਂ ਦੇ ਬੱਚਿਆਂ ਨੂੰ ਜਿਹੜਾ ਏ ਸਨਮਾਨ ਕਰਨਾ ਬਣਦਾ ਵੀ ਏ। ਆਪਾਂ ਗੱਲਬਾਤ ਵੀ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਪਿਆਰੇ ਸਰੋਤਿਆਂ ਨੂੰ।
ਜੀ, ਫਿਰ ਕੀ ਕਹਿਣਾ ਚਾਹੁੰਦੇ ਹੋ, ਅੱਜ ਫਿਰ ਸਨਮਾਨਿਤ ਕੀਤਾ ਗਿਆ ਤੁਹਾਨੂੰ?
ਬਹੁਤ ਖੁਸ਼ੀ ਹੋਈ ਹੈ ਸਰ, ਤੇ ਮੈਂ ਜਿਵੇਂ ਪਹਿਲਾਂ ਕਿਹਾ ਕਿ ਮੇਰੇ ਨਾਲੋਂ ਵੱਧ ਕੇ ਖੁਸ਼ੀ ਉਹਨਾਂ ਨੂੰ ਹੋਈ ਹੈ ਜਿਨ੍ਹਾਂ ਨੇ ਸਾਨੂੰ ਸਨਮਾਨ ਕੀਤਾ ਵਾ, ਕਿਉਂਕਿ ਅਸੀਂ ਉਹਨਾਂ ਦੇ ਸ਼ਹਿਰ ਦੇ ਹਾਂ ਤੇ ਉਹਨਾਂ ਦਾ ਫਰਜ਼ ਬਣਦਾ ਵਾ। ਤੇ ਇੱਦਾਂ ਹੀ ਇਹਨਾਂ ਵਾਂਗੂ ਹਰੇਕ ਸ਼ਹਿਰ ਦੇ ਉਸ ਵਸਨੀਕ ਦਾ ਫਰਜ਼ ਬਣਦਾ ਹੈ ਕਿ ਸਾਡੇ ਵਰਗੇ ਚੈਂਪੀਅਨਸ ਨੂੰ, ਐਥਲੀਟਸ ਨੂੰ ਸਨਮਾਨ ਕਰਨਾ ਚਾਹੀਦਾ ਹੈ, ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਵਾ, ਤਾਂ ਜੋ ਗਲਤ ਰਾਹ ਨਾ ਅਪਣਾਉਣ, ਕਿਉਂਕਿ ਜੇ ਉਹ ਮਿਹਨਤ ਕਰਦੇ ਆ, ਮਿਹਨਤ ਦਾ ਰਸਤਾ ਉਹਨਾਂ ਨੇ ਅਪਣਾਇਆ ਵਾ, ਤਾਂ ਉਸੇ ਰਸਤੇ 'ਤੇ ਡਟੇ ਰਹਿਣ।
ਸੋ ਅੰਮ੍ਰਿਤ ਜੀ, ਕਿੰਨੇ ਕੁ ਅਵਾਰਡ ਲੈ ਚੁੱਕੇ ਤੇ ਅੱਗੇ ਕਾਹਦੀ ਤਿਆਰੀ ਚੱਲ ਰਹੀ, ਉਹ ਵੀ ਦੱਸੋ ਸਾਡੇ ਦਰਸ਼ਕਾਂ
ਸਰ, ਅਵਾਰਡ ਹਾਫ ਸੈਂਚਰੀ ਕੰਪਲੀਟ ਹੋ ਚੁੱਕੀ ਹੈ ਤੇ ਕਰਮਵੀਰ ਚੱਕਰ ਪੁਰਸਕਾਰ ਵੀ ਮਿਲ ਚੁੱਕਿਆ ਮੈਨੂੰ। ਤੇ ਅੱਜ ਜਿਵੇਂ ਸਾਡੇ ਡਾਕਟਰ APJ Abdul Kalam, Abul Fakir Jalaluddin Abdul Kalam ਸਾਡੇ ਰਾਸ਼ਟਰਪਤੀ ਰਹਿ ਚੁੱਕੇ ਨੇ ਸਾਡੇ ਦੇਸ਼ ਦੇ।
ਨੂੰ। ਜੀ।
ਇਹਨਾਂ ਦੀ ਸੋਚ ਨੂੰ ਪਹਿਰਾ ਦਿੰਦੇ ਹੋਏ ਇਹਨਾਂ ਨੇ ਸਾਨੂੰ ਸਨਮਾਨ ਕੀਤਾ ਵਾ। ਜੋ ਪਹਿਲਾਂ ਕਰਮਵੀਰ ਚੱਕਰ ਪੁਰਸਕਾਰ ਮੈਨੂੰ ਮਿਲਿਆ ਵਾ, ਉਹ ਵੀ ਇਹਨਾਂ ਦੀ ਸੋਚ 'ਤੇ ਪਹਿਰਾ ਦਿੰਦੇ ਹੋਏ ਮੈਨੂੰ ਯੂਨਾਈਟਿਡ ਨੇਸ਼ਨਸ ਨੇ ਪੁਰਸਕਾਰ ਦਿੱਤਾ ਵਾ। ਤੇ ਇੱਥੇ ਦੁੱਖ ਵੀ ਲੱਗਦਾ ਹੈ ਕਿ ਸਾਡੀ Punjab ਦੀ ਸਰਕਾਰ ਨੇ ਮੈਨੂੰ ਕੋਈ ਸਨਮਾਨ ਨਹੀਂ ਕੀਤਾ। ਸਾਡੇ ਸ਼ਹੀਦ ਭਗਤ ਸਿੰਘ ਜੀ ਪੁਰਸਕਾਰ ਮਿਲਦਾ ਵਾ, ਮਹਾਰਾਜਾ ਰਣਜੀਤ ਸਿੰਘ ਜੀ ਪੁਰਸਕਾਰ ਮਿਲਦਾ ਵਾ, ਪਰ ਕਿਤੇ ਸਾਡਾ ਜ਼ਿਕਰ ਨਹੀਂ ਕੀਤਾ ਗਿਆ ਉੱਥੇ, ਜਾਂ ਮੇਰਾ ਨਹੀਂ ਕੀਤਾ ਗਿਆ, ਜਾਂ ਸਾਡੀ ਚੈਂਪੀਅਨ ਐਥਲੀਟ ਆ ਜਪਰੂਪ ਕੌਰ, ਜਾਂ ਇਹਦਾ ਨਹੀਂ ਕੀਤਾ ਗਿਆ। ਸਾਡੇ ਵਾਂਗੂ ਬੜੇ ਹੋਰ ਨੌਜਵਾਨ ਨੇ ਜੋ ਮਿਹਨਤਾਂ ਕਰਕੇ ਬੈਠੇ ਨੇ, ਕਦੀ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਗਿਆ। ਤੇ ਮੈਨੂੰ ਲੱਗਦਾ ਹੈ ਕਿ ਉੱਥੇ ਜ਼ਿਕਰ ਹੋਣਾ ਚਾਹੀਦਾ ਸਾਡਾ, ਕਿਉਂਕਿ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਜਾਂ ਗਲਤ ਲੋਕਾਂ ਨੂੰ ਮੋਟੀਵੇਟ ਨਹੀਂ ਕਰ ਰਹੇ, ਸਹੀ ਰਾਹ 'ਤੇ ਤੁਰ ਕੇ ਸਹੀ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਯਾਰ ਸਾਨੂੰ ਸਹੀ ਰਾਹ 'ਤੇ ਰਹਿ ਕੇ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਵਾ। ਬਾਕੀ ਮੈਂ ਮੀਡੀਆ ਦਾ ਧੰਨਵਾਦ ਕਰਨਾ, ਕਿਉਂਕਿ ਮੀਡੀਆ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ, ਹਮੇਸ਼ਾ ਮੈਨੂੰ ਮੋਟੀਵੇਟ ਕੀਤਾ ਵਾ, ਇੱਕ ਹੱਲਾਸ਼ੇਰੀ ਦਿੱਤੀ ਹੈ।
ਸੋ ਅੰਮ੍ਰਿਤ ਜੀ, ਪਤਾ ਲੱਗਿਆ ਕਿ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਵੀ ਸਾਡੇ ਗੁਰਦਾਸਪੁਰ ਦਾ ਜਿਹੜਾ ਕੀ ਕਹਿੰਦੇ ਨੇ ਹੋਣਹਾਰ ਵਿਦਿਆਰਥੀ ਕਹਿ ਲਓ ਤੇ ਜਾਂ ਸਪੋਰਟਸ ਪਰਸਨ ਕਹਿ ਲਓ, ਕੀ ਕਹਿਣਾ ਚਾਹੁੰਦੇ ਹੋ?
ਜੀ। ਸਰ, ਇਹ ਜੋ ਮੈਂ ਉਪਲਬਧੀਆਂ ਕਰ ਰਿਹਾ, ਇਹ ਰੀਅਲ ਲਾਈਫ ਦੇ ਵਿੱਚ ਕਰ ਰਿਹਾ। ਉਹ ਰੀਅਲ ਲਾਈਫ ਆ ਜਾਣੀ ਹੈ, ਉਹਦੇ ਵਿੱਚ ਰਹਿ ਕੇ ਵੀ ਮੈਂ ਵਧੀਆ ਮੋਟੀਵੇਟ ਕਰੂੰਗਾ ਯੰਗਸਟਰ ਨੂੰ, ਵਧੀਆ ਸਟੋਰੀ ਲੈ ਕੇ ਆਊਂਗਾ ਤੇ ਵਧੀਆ ਸਟੋਰੀਜ਼ ਦੇ ਵਿੱਚ ਇੱਕ ਲੀਡ ਰੋਲ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਕਰਦਾ ਰਹੂੰਗਾ, ਯੰਗਸਟਰਸ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਰੂੰਗਾ ਤੇ ਜਲਦੀ ਹੀ ਰੂਬਰੂ ਹੋਵਾਂਗਾ ਤੁਹਾਡੇ ਸਾਹਮਣੇ, ਉਹ ਪ੍ਰਮਾਤਮਾ ਜ਼ਰੂਰ ਕਰੇਗਾ।
ਸੋ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਵੀ ਤੁਹਾਨੂੰ ਇੱਕ ਡਿਊਟੀ ਲਗਾਈ ਗਈ ਹੈ, ਉਹ ਕੀ ਹੈ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਮੈਂ VOTING ਦਾ ਐਂਬੈਸਡਰ ਹਾਂ ਆਪਣੇ ਡਿਸਟ੍ਰਿਕਟ ਨੂੰ ਲੈ ਕੇ, ਸਵੀਪ ਆਈਕਨ ਹਾਂ।
ਜੀ। ਜੀ।
ਤੇ ਮੈਂ ਇੱਥੇ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੈਨੂੰ ਇੱਥੇ ਇੱਕ ਜ਼ਿੰਮੇਵਾਰੀ ਨਹੀਂ ਸੌਂਪੀ, ਇੱਕ ਸਵੀਪ ਆਈਕਨ ਲਾ ਕੇ ਉਹਨਾਂ ਨੇ ਉੱਦਾਂ ਵੀ ਮੈਨੂੰ ਬਹੁਤ ਸਪੋਰਟ ਕੀਤੀ ਹੈ, ਹੱਲਾਸ਼ੇਰੀ ਦਿੱਤੀ ਹੈ, ਐਜ਼ ਆਪਣਾ ਛੋਟਾ ਭਰਾ ਸਮਝ ਕੇ, ਆਪਣਾ ਦੋਸਤ ਸਮਝ ਕੇ। ਸਰ ਤੇ ਆਪਣਾ ਜੋ ਰਿਸ਼ਤਾ ਵਾ ਇੱਕ ਸਰ ਤੇ ਸਟੂਡੈਂਟ ਵਾਲਾ, ਉਹ ਤਾਂ ਦੂਰ ਰਹਿ ਜਾਂਦਾ ਵਾ।
ਜੀ।
ਉਹਨਾਂ ਨੇ ਆਪਣਾਪਨ ਮਹਿਸੂਸ ਕਰਾਇਆ ਮੈਨੂੰ ਹਮੇਸ਼ਾ ਤੇ ਹਮੇਸ਼ਾ ਮੋਟੀਵੇਟ ਕਰਦੇ ਨੇ ਮੈਨੂੰ, ਹੱਲਾਸ਼ੇਰੀ ਦਿੰਦੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸੋ ਅੰਮ੍ਰਿਤ ਜੀ, ਲਾਸਟ 'ਤੇ ਇੱਕ ਸਵਾਲ ਹੈ ਕਿ ਜਿਹੜੇ ਐਥਲੀਟ 'ਚ ਜਾਂਦੇ ਨੇ, ਸਪੋਰਟਸ 'ਚ ਜਾਂਦੇ ਨੇ, ਕਿਸੇ ਵਜ੍ਹਾ ਕਾਰਨ ਉਹ ਕਿਤੇ ਮੁਕਾਮ ਤੇ ਨਹੀਂ ਪਹੁੰਚ ਸਕਦੇ ਤਾਂ ਡਿੱਗ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਜੋ ਮਿਹਨਤ ਕਰਦਾ ਉਹਨੂੰ ਹਮੇਸ਼ਾ ਇਹ ਹੁੰਦਾ ਕਿ ਮੈਨੂੰ ਹੱਲਾਸ਼ੇਰੀ ਮਿਲੇ।
ਜੀ।
ਆਪਾਂ ਕਿਸੇ ਨੂੰ ਸਰ ਖੁਸ਼ ਹੋ ਕੇ 10 ਰੁਪਏ ਵੀ ਦਿੰਦੇ ਹਾਂ, ਉਹ ਬੰਦਾ ਖੁਸ਼ ਹੋ ਕੇ ਯਾਰ ਉਹ ਕਹਿੰਦਾ ਹੈ ਕਿ ਯਾਰ ਮੈਨੂੰ ਕਿਸੇ ਨੇ ਸਨਮਾਨ ਕੀਤਾ ਵਾ, ਮੈਨੂੰ ਕਿਸੇ ਨੇ ਇੰਨਾ ਰੁਤਬਾ ਦਿੱਤਾ ਹੈ ਕਿ ਯਾਰ ਮੈਂ ਕੋਈ ਕਾਬਲ ਹੈਗਾ ਵਾਂ। ਉੱਦਾਂ ਹੀ ਮੈਂ ਸਰ ਜੋਗਿੰਦਰ ਸਿੰਘ ਉਗਰਾਲਾ ਜੀ ਦਾ ਧੰਨਵਾਦ ਕਰਦਾ, ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਚੈਂਪੀਅਨਸ ਨੂੰ ਇੱਕ ਮੌਕਾ ਦਿੱਤਾ ਵਾ ਉਹਨਾਂ ਨੂੰ ਅੱਗੇ ਲੈ ਕੇ ਆਉਣ ਦਾ, ਉਹਨਾਂ ਨੂੰ ਇੱਕ ਮੋਟੀਵੇਸ਼ਨ ਦੇਣ ਦਾ, ਇੱਕ ਇਨਕਰੇਜਮੈਂਟ ਦੇਣ ਦਾ, ਤੇ ਮੈਂ ਧੰਨਵਾਦ ਕਰਦਾ ਸਰ ਦਾ।
ਸੋ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਹਾਡੇ ਵੱਲ ਵੇਖ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਕਿ ਜੇ ਅੱਜ ਤੁਸੀਂ ਇਸ ਮੁਕਾਮ ਤੇ ਪਹੁੰਚ ਗਏ ਹੋ, ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੈ, ਰਿਸ਼ਤੇਦਾਰ ਭੈਣ ਭਰਾਵਾਂ ਦਾ ਵੀ, ਪਰ ਤੁਹਾਡੀ ਸਭ ਤੋਂ ਜ਼ਿਆਦਾ ਤੁਹਾਡੀ ਮਿਹਨਤ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਕਹੂੰਗਾ ਸਰ ਕਿ ਜੇ ਤੁਸੀਂ ਇੱਕ ਅਚੀਵਮੈਂਟ ਵੀ ਕਰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ ਰਹਿ ਕੇ, ਤਾਂ ਇੰਨਾ ਆਪਣੇ ਆਪ 'ਤੇ ਭਰੋਸਾ ਰੱਖੋ, ਯਕੀਨ ਰੱਖੋ ਕਿ ਜੇ ਤੁਸੀਂ ਇੱਕ ਅਚੀਵਮੈਂਟ ਕਰ ਸਕਦੇ ਹੋ, ਇੱਕ ਪ੍ਰਾਪਤੀ ਕਰ ਸਕਦੇ ਹੋ, ਤਾਂ ਉਹਦੇ ਵਾਂਗੂ 100 ਹੋਰ ਕਰ ਸਕਦੇ ਹੋ। ਇੱਦਾਂ ਦੇ ਫਰਿਸ਼ਤੇ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਮਿਲਣਗੇ। ਸਿਰਫ ਸਰਕਾਰ ਦੇ ਸਿਰ 'ਤੇ ਡਿਪੈਂਡੈਂਟ ਨਾ ਰਹੋ, ਇੰਡੀਪੈਂਡੈਂਟ ਹੋ ਕੇ ਚੱਲੋ, ਫਰਿਸ਼ਤੇ ਤੁਹਾਨੂੰ ਮਿਲਦੇ ਰਹਿਣਗੇ, ਮੁਕਾਮ ਤੁਹਾਨੂੰ ਮਿਲਦੇ ਰਹਿਣਗੇ ਤੇ ਤੁਸੀਂ ਆਪਣੀ ਮੰਜ਼ਿਲ ਨੂੰ ਜ਼ਰੂਰ ਪਾਓਗੇ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਹੁਣ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬੜੀਆਂ ਮਿਹਨਤ ਸਟਰਗਲ ਕਰਕੇ ਤੇ ਉਹ ਵੀ ਜਿਹੜੇ ਨੇ ਬੜੀ ਮਕਾਮ ਤੱਕ, ਸਾਡੀ ਛੋਟੀ ਭੈਣ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਬੜੀ ਮਿਹਨਤ ਕੀਤੀ ਹੈ। ਮਿਹਨਤ ਕੀਤੀ ਹੈ ਤਾਂ ਫਲ ਵੀ ਮਿਲਿਆ ਹੈ, ਤਾਂ ਅੱਗੇ ਵੀ ਜਿਹੜੀ ਹੈ ਮਿਹਨਤ ਜਾਰੀ ਰਹੇਗੀ। ਗੱਲਬਾਤ ਕਰਾਂਗੇ ਜਪਰੂਪ ਕੌਰ, ਜ਼ਿਲ੍ਹਾ ਗੁਰਦਾਸਪੁਰ ਦਾ ਵੀ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਆਪਣੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ। ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਜਪਰੂਪ ਕੌਰ ਆ ਤੇ ਮੈਂ ਤੁਹਾਡਾ ਬਹੁਤ ਜ਼ਿਆਦਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਸਾਰਿਆਂ ਦੇ ਵਿੱਚ ਦੱਸਿਆ ਕਿ ਮੈਂ ਕਿਸ ਮੁਕਾਮ ਤੱਕ ਪਹੁੰਚੀ ਹਾਂ ਤੇ ਮੇਰਾ ਜਿਹੜੀ ਸਟੋਰੀ ਆ ਉਹ ਸਭ ਨੂੰ ਦੱਸੀ।
ਸੋ ਫਿਰ ਕਿੱਦਾਂ ਲੱਗਦਾ ਅੱਜ ਫਿਰ ਤੁਹਾਨੂੰ ਫੇਰ ਜਿਹੜਾ ਇਹ ਸਨਮਾਨ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ, ਦਿਲ ਦੀਆਂ ਗਹਿਰਾਈਆਂ ਵਿੱਚੋਂ ਮੈਂ ਧੰਨਵਾਦ ਕਰਦੀ ਹਾਂ ਜੋਗਿੰਦਰ ਅੰਗਰੋਲਾ ਸਰ ਦਾ ਤੇ ਮਜ਼ਬੂਤ ਰਾਸ਼ਟਰੀ ਸੰਗਠਨ ਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਆ ਤੇ ਇੱਥੋਂ ਮੈਨੂੰ ਓਨਰ ਕੀਤਾ ਆ।
ਜਪਰੂਪ ਜੀ, ਅੱਗੇ ਵੀ ਤੁਹਾਡਾ ਚੱਲਦਾ ਰਹੂਗਾ ਫਿਰ ਏਦਾਂ ਹੀ?
ਹਾਂਜੀ, ਮੇਰਾ ਇੱਕ ਮੋਟਿਵ ਆ ਕਿ ਮੈਂ ਓਲੰਪਿਕ ਤੱਕ ਪਹੁੰਚਣਾ ਆ ਤੇ UPSC clear ਕਰਕੇ, ਜਿੱਦਾਂ ਸਾਡੇ DC ਸਾਹਿਬ ਆ ਹਿਮਾਂਸ਼ੂ ਅਗਰਵਾਲ ਜੀ ਤੇ ਜਿੱਦਾਂ ਸਾਡੇ SSP ma'am ਆ ਅਸ਼ਵਨੀ ਕੋਟਿਆਲ ਜੀ, ਤੇ ਉਹਨਾਂ ਦਾ ਵੀ ਮੈਂ ਉਹਨਾਂ ਵਾਂਗੂ ਬਣਨਾ ਚਾਹੁੰਦੀ ਹਾਂ। ਤੇ ਮੈਂ ਦ ਸਟਾਲਵਰਟ ਇੰਟਰਨੈਸ਼ਨਲ ਸਕੂਲ ਦੀ ਵਿਦਿਆਰਥਣ ਹਾਂ, ਜਿਨ੍ਹਾਂ ਦੇ ਫਾਊਂਡਰ ਸਰਦਾਰ ਬੂਟਾ ਸਿੰਘ ਸਰ ਆ। ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਜਿੱਦਾਂ ਜੋਗਿੰਦਰ ਸਲਾਰੀਆ ਸਾਹਿਬ ਜੀ, ਜਿਹੜੇ ਮੈਨੂੰ ਸਭ ਤੋਂ ਪਹਿਲਾਂ ਆਏ ਸੀ ਤੇ ਉਹਨਾਂ ਨੇ ਮੈਨੂੰ ਸਪੋਰਟ ਕੀਤੀ, ਮੈਨੂੰ ਬਹੁਤ ਵਧੀਆ ਲੱਗਾ।
ਸੋ ਇੱਕ ਗੱਲ ਹੋਰ ਦੱਸ ਦਿਓ ਜਪਰੂਪ ਜੀ ਕਿ ਤੁਹਾਡੇ ਜਿਹੜੇ ਕੋਚ ਸਾਹਿਬ ਕੌਣ ਨੇ? ਪਤਾ ਲੱਗਿਆ ਕਿ ਉਹ ਪਰਿਵਾਰ ਦੇ ਵਿੱਚੋਂ ਕੋਚ ਨੇ, ਉਹ ਦੱਸੋ ਸਾਡੇ ਦਰਸ਼ਕਾਂ ਨੂੰ।
ਮੇਰੇ ਕੋਚ ਸਾਹਿਬ ਮੇਰੇ ਪਾਪਾ ਜੀ ਆ ਤੇ ਮੇਰੇ ਫਾਦਰ ਸਾਹਿਬ ਜਿਹੜੇ ਆ ਉਹ ਨੈਸ਼ਨਲ ਪਲੇਅਰ ਆ ਟ੍ਰਿਪਲ ਜੰਪ ਦੇ, ਉਹੀ ਮੈਨੂੰ ਮੋਟੀਵੇਟ ਕਰਦੇ ਆ, ਉਹੀ ਮੈਨੂੰ ਪ੍ਰੈਕਟਿਸ ਕਰਵਾਉਂਦੇ ਆ। ਘਰ ਦੇ ਲਾਗੇ ਇੱਕ ਨਿੱਕੀ ਜਿਹੀ ਗਰਾਊਂਡ ਬਣਾਈ ਆ, ਉਹਦੇ ਵਿੱਚ ਹੀ ਜਿਸ ਦਿਨ ਮੇਰੇ ਪਾਪਾ ਪੁਲਿਸ ਦੇ ਵਿੱਚ ਆ ASI, ਤੇ ਜਿਸ ਦਿਨ ਉਹ ਆਪਣੀ ਡਿਊਟੀ 'ਤੇ ਹੁੰਦੇ ਆ ਤੇ ਉਸ ਦਿਨ ਮੈਨੂੰ ਉੱਥੇ ਨਿੱਕੀ ਜਿਹੀ ਗਰਾਊਂਡ ਵਿੱਚ ਉੱਥੇ ਵਰਕ ਦੱਸਦੇ ਆ, ਉੱਥੇ ਮੈਂ ਕਰਦੀ ਹਾਂ। ਮੈਂ ਇਹ ਵੀ ਅਪੀਲ ਕਰਦੀ ਹਾਂ ਕਿ ਮੈਨੂੰ ਜਾਂ ਜਿੱਦਾਂ ਮੇਰੇ ਵਰਗੇ ਹੋਰ ਕੋਈ ਬੜੇ ਸਟੂਡੈਂਟਸ ਆ ਜਿਹੜੇ ਸਾਡੇ ਦੇਸ਼ ਦਾ ਨਾਮ ਉੱਚਾ ਕਰ ਸਕਦੇ ਆ, ਉਹਨਾਂ ਨੂੰ ਬਸ ਇੱਕ ਗਰਾਊਂਡ ਦੀ ਜ਼ਰੂਰਤ ਆ ਜਿੱਥੇ ਉਹ ਆਪਣਾ ਆਣ ਕੇ ਤੇ ਆਪਣੀ ਜਿੱਦਾਂ ਕਹਿੰਦੇ ਆ ਕਿ ਆਪਣੀ ਟ੍ਰੇਨਿੰਗ ਕਰ ਸਕਣ ਤੇ ਜਿੱਦਾਂ ਆਪਣਾ ਮੋਟੀਵੇਟ ਹੋ ਸਕਣ ਕਿ ਮੈਂ ਆਹ ਕੁਛ ਕਰ ਸਕਦਾ, ਕਿਉਂਕਿ ਹਰ ਇੱਕ ਬੱਚੇ ਦਾ ਇੱਕ ਚੀਜ਼ ਹੁੰਦੀ ਆ ਉਹਦੇ ਅੰਦਰ, ਉਹ ਉਹਨੂੰ ਪਛਾਣਨ ਦੀ ਬਸ ਲੋੜ ਹੁੰਦੀ।
ਸੋ ਕਦੇ ਐਦਾਂ ਨਹੀਂ ਹੋਇਆ ਕਿ ਜਪਰੂਪ ਨੂੰ ਫਾਦਰ ਸਾਹਿਬ ਨੇ ਕਿਹਾ ਹੋਵੇ ਕਿ ਚਲੋ 4 ਵੱਜ ਗਏ ਨੇ, ਤਾਂ ਜਪਰੂਪ ਜੀ ਕਹਿਣ ਜੀ ਅੱਜ ਨਹੀਂ ਮੈਂ ਜਾਣਾ, ਕਿ ਜਾਂ ਐਦਾਂ ਹੋਇਆ ਕਿ 4 ਵਜੇ ਤੋਂ ਪਹਿਲਾਂ ਹੀ ਜਪਰੂਪ ਜੀ ਉੱਠ ਪੈਂਦੇ ਨੇ, ਪਾਪਾ ਨੂੰ ਵੀ ਉਠਵਾਲਦੇ?
ਨਹੀਂ, ਜਦੋਂ ਮੇਰੇ ਪਾਪਾ ਆਉਂਦੇ ਆ, ਜਿੱਦਾਂ 1-2 ਓ ਕਲੋਕ ਤੱਕ ਹੋ ਜਾਂਦਾ ਆ, ਉਹਨਾਂ ਤੱਕ ਮੈਂ ਪੜ੍ਹਦੀ ਰਹਿੰਦੀ ਹਾਂ। ਉਸ ਤੋਂ ਬਾਅਦ ਫਿਰ 2 ਜਾਂ 3 ਓ ਕਲੋਕ ਤੱਕ ਅਸੀਂ ਸੌਂਦੇ ਹਾਂ, ਫਿਰ 4 ਓ ਕਲੋਕ ਤੱਕ ਅਸੀਂ ਉੱਠ ਜਾਂਦੇ ਹਾਂ ਅਤੇ ਮੈਂ ਅਤੇ ਪਾਪਾ ਇਕੱਠੇ ਉੱਠਦੇ ਹਾਂ। ਕਈ ਵਾਰ ਪਾਪਾ ਪਹਿਲਾਂ ਉੱਠ ਜਾਂਦੇ, ਫਿਰ ਮੈਨੂੰ ਕਹਿੰਦੇ ਆ ਕਿ ਪੁੱਤ ਉੱਠ, ਅਸੀਂ ਆਪਣੇ ਦੇਸ਼ ਦਾ ਨਾਮ ਉੱਚਾ ਕਰਨਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹਿੰਮਤ ਹਾਰ ਜਾਂਦੇ ਨੇ ਬੱਚੇ ਬੱਚੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣਾ ਕਦੀ ਵੀ ਹਿੰਮਤ ਨਾ ਹਾਰੋ, ਕਿਉਂਕਿ ਹਰ ਇੱਕ ਹੁੰਦਾ ਹੈ ਜਿੱਦਾਂ ਸਪੋਰਟ ਕਰਨ ਵਾਲੇ ਬਹੁਤ ਜਾਣੇ ਆ, ਪਰ ਥੱਲੇ ਸੁੱਟਣ ਵਾਲੇ ਉਹ ਤੋਂ ਜ਼ਿਆਦੇ ਆ। ਅਸੀਂ ਉਹਨਾਂ ਨੂੰ ਪਿੱਛੇ ਛੱਡ ਕੇ ਜਿਹੜੇ ਸਪੋਰਟਿਵ ਆ ਸਾਡੇ, ਉਹਨਾਂ ਨੂੰ ਅੱਗੇ ਲੈ ਕੇ ਸਾਨੂੰ ਉਹਨਾਂ ਨਾਲ ਚੱਲਣਾ ਚਾਹੀਦਾ ਆ ਅਤੇ ਆਪਣੇ ਆਪ ਨੂੰ ਕਦੀ ਵੀ ਨੀਵਾਂ ਜਾਂ ਥੱਲੇ ਸੁੱਟਿਆ ਨਹੀਂ ਮਹਿਸੂਸ ਕਰਨਾ ਚਾਹੀਦਾ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਅੱਜ ਗੱਲਬਾਤ ਕਰਾਂਗੇ ਜਿਹੜੇ ਕੌਮੀ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਹਾਂਜੀ, ਨਮਸਕਾਰ ਜੀ।
ਕਿੱਦਾਂ ਦੇਖਦੇ ਹੋ ਜੀ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਤੁਹਾਡੇ ਵੱਲੋਂ?
ਮੈਂ ਜੋਗਿੰਦਰ ਅੰਗੁਰਾਲਾ, ਪ੍ਰਧਾਨ, ਮਜ਼ਬੂਤ ਰਾਸ਼ਟਰ ਸੰਗਠਨ।
ਜੀ।
ਮਜ਼ਬੂਤ ਰਾਸ਼ਟਰ ਸੰਗਠਨ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਡਾਕਟਰ ਅਬਦੁਲ ਕਲਾਮ ਜੀ ਜਦੋਂ ਇਸ ਦੁਨੀਆ ਤੋਂ ਚਲੇ ਗਏ ਤਾਂ ਉਹਨਾਂ ਨੇ ਇੱਕ ਸੁਸਾਇਟੀ, ਵਿਦਿਆਰਥੀਆਂ ਦੀ ਭਲਾਈ ਦੇ ਲਈ ਇੱਕ ਸੁਸਾਇਟੀ ਬਣਾਈ ਹੋਈ ਸੀ, ਜਿਹੜੀ ਅੱਜ ਵੀ ਚੱਲ ਰਹੀ ਹੈ। ਮੈਂ ਇਹ ਦੱਸ ਰਿਹਾ ਵੀ ਜਦੋਂ ਡਾਕਟਰ ਅਬਦੁਲ ਕਲਾਮ ਜੀ ਇਸ ਫਾਨੀ ਸੰਸਾਰ ਤੋਂ ਚਲੇ ਗਏ ਤਾਂ ਉਹਨਾਂ ਦਾ ਜਦੋਂ ਕਮਰਾ ਦੇਖਿਆ ਉਹਨਾਂ ਦਾ, ਤਾਂ ਉਹਦੇ ਵਿੱਚ ਸਿਰਫ ਉਹਨਾਂ ਕੋਲ 6 ਕਮੀਜ਼ਾਂ, 4 ਪੈਂਟਾਂ, ਇੱਕ ਹੱਥ ਨੂੰ ਬੰਨ੍ਹਣ ਵਾਲੀ ਘੜੀ, 2500 ਤੋਂ ਵੱਧ ਕਿਤਾਬਾਂ, ਇੱਕ ਭਾਰਤ ਰਤਨ ਅਵਾਰਡ। ਔਰ ਜਦੋਂ ਉਹਨਾਂ ਦਾ ਬੈਂਕ ਬੈਲੈਂਸ ਵੇਖਿਆ ਤਾਂ ਉਹਨਾਂ ਦੇ ਕੋਲ ਸਿਰਫ 1300 ਰੁਪਇਆ ਬੈਂਕ ਬੈਲੈਂਸ ਸੀ, ਕਿਉਂਕਿ ਜਿੰਨੀ ਉਹਨਾਂ ਦੀ ਤਨਖਾਹ ਆਉਂਦੀ ਸੀ ਉਹ ਉਹਨਾਂ ਨੇ ਇੱਕ ਵਿਦਿਆਰਥੀ ਵੈਲਫੇਅਰ ਸੁਸਾਇਟੀ ਜਿਹੜੀ ਬਣਾਈ ਹੋਈ ਸੀ, ਉਹ ਉਹਨਾਂ ਨੇ ਬੱਚਿਆਂ ਦਾ ਭਵਿੱਖ ਉਜਵਲ ਕਰਨ ਦੇ ਲਈ ਉਹਨਾਂ ਦਾ ਔਰ ਦੇਸ਼ ਨੂੰ ਬਹੁਤ ਵੱਡੀ ਦੇਣ ਹੈ ਡਾਕਟਰ ਅਬਦੁਲ ਕਲਾਮ ਜੀ ਦੀ। ਉਹਨਾਂ ਦੀ ਸੋਚ ਨੂੰ ਸਮਰਪਿਤ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਖਿਡਾਰੀਆਂ ਦਾ ਮਾਣ ਸਨਮਾਨ ਅਤੇ ਉਹਨਾਂ ਨੂੰ ਉਤਸ਼ਾਹਿਤ ਕਰਨਾ ਇੱਕ ਮੁੱਖ ਟੀਚਾ ਹੈ। ਇਸ ਤੋਂ ਪਹਿਲਾਂ ਭਰਤਪ੍ਰੀਤ ਸਿੰਘ ਜਿਹੜੇ 48 ਦੇਸ਼ਾਂ ਚੋਂ ਡਿਸਕਸ ਥਰੋ ਚੋਂ ਜਿੱਤ ਕੇ ਆਏ ਸੀ, 19 ਜੂਨ ਨੂੰ ਇਸੇ ਐਸਐਲ ਬਾਵਾ ਡੀਏਵੀ ਕਾਲਜ ਵਿੱਚ ਮੈਂ ਆਪਣਾ ਜਨਮ ਦਿਨ ਭਰਤਪ੍ਰੀਤ ਸਿੰਘ ਨਾਲ ਮਨਾਇਆ ਸੀ ਔਰ ਮੈਨੂੰ ਬਹੁਤ ਖੁਸ਼ੀ ਹੋਈ ਸੀ ਕਿ ਮੈਂ ਇੱਕ ਜਿਸ ਬੱਚੇ ਨੇ, ਜਿਸ ਖਿਡਾਰੀ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਉਹਦੇ ਨਾਲ ਆਪਣਾ ਜਨਮ ਦਿਨ ਮਨਾ ਰਿਹਾ। ਅੱਜ ਜਪਰੂਪ ਕੌਰ ਔਰ ਕੰਵਰ ਅੰਮ੍ਰਿਤਵੀਰ ਸਿੰਘ ਦਾ ਸਨਮਾਨ ਕਰਕੇ ਮਜ਼ਬੂਤ ਰਾਸ਼ਟਰ ਸੰਗਠਨ ਦੀ ਸਾਰੀ ਟੀਮ ਮਾਣ ਹਾਸਲ ਕਰ ਰਹੀ ਹੈ, ਕਿਉਂਕਿ ਇਹਨਾਂ ਬੱਚਿਆਂ ਨੇ ਬਹੁਤ ਅੱਗੇ ਜਾਣਾ ਵਾ। ਜਿੱਦਾਂ ਜਪਰੂਪ ਨੇ ਦੱਸਿਆ ਕਿ ਉਹਨਾਂ ਨੇ UPS clear ਕਰਕੇ ਇਸੇ ਹੀ ਜ਼ਿਲ੍ਹੇ ਦੇ ਵਿੱਚ DC ਲੱਗਣਾ, ਉਹ ਬੜੀ ਖੁਸ਼ੀ ਵਾਲੀ ਗੱਲ ਹੈ। ਸਾਡਾ ਬੱਚਾ ਅੰਮ੍ਰਿਤਵੀਰ ਸਿੰਘ ਬਹੁਤ ਹੀ ਉਚਾਈਆਂ ਨੂੰ ਜਿਹੜਾ ਉਹ ਛੂਹ ਰਿਹਾ ਔਰ Punjab ਸਰਕਾਰ ਨੇ, ਚੋਣ ਕਮਿਸ਼ਨ ਨੇ ਉਹਨਾਂ ਨੂੰ ਆਈਕਾਨ ਨਿਯੁਕਤ ਕੀਤਾ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ, ਮਜ਼ਬੂਤ ਰਾਸ਼ਟਰ ਸੰਗਠਨ ਲਈ ਮਾਣ ਵਾਲੀ ਗੱਲ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਬੱਚੇ ਨੇ, ਹੋਣਹਾਰ ਬੱਚੇ ਨੇ ਤੇ ਉਹਨਾਂ ਦਾ ਜਿਹੜਾ ਮਾਨ ਸਨਮਾਨ ਬਣਦਾ ਵੀ ਏ। ਬੜੀ ਵਧੀਆ ਗੱਲ ਆ ਜੀ, ਹਿੰਮਤ ਨਹੀਂ ਹਾਰਨੀ ਚਾਹੀਦੀ, ਕਿਤੇ ਨਾ ਕਿਤੇ ਪਹੁੰਚ ਹੀ ਜਾਂਦਾ ਬੰਦਾ। ਜੇ ਹਿੰਮਤ ਕਰੋਗੇ ਤਾਂ ਪ੍ਰਮਾਤਮਾ ਦੀ ਵੀ ਕਿਰਪਾ ਹੋਏਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ, ਬੱਚੇ ਬੱਚੀਆਂ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਕਿਸੇ ਵਜ੍ਹਾ ਕਰਕੇ ਹਿੰਮਤ ਹਾਰ ਜਾਂਦੇ ਨੇ। ਹਿੰਮਤ ਨਹੀਂ ਹਾਰਨੀ, ਆਪਣਾ ਕੰਮ ਜਿਹੜਾ ਹੈ ਕਰਦੇ ਰਹਿਣਾ ਤੇ ਪ੍ਰਮਾਤਮਾ ਵੀ ਕਿਰਪਾ ਕਰੇਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।